ਇੱਥੇ ਜੇ ਤੁਸੀਂ ਦੇਖੋ ਤਾਂ ਇਹ ਗੁਰਮੁਖੀ ਦੇ ਵਿੱਚ ਬਿਲਕੁਲ ਲਿਖਿਆ ਹੋਇਆ ਸਾਡਾ ਮੂਲ ਮੰਤਰ। ਆਹ ਤੁਸੀਂ ਦੇਖ ਲਓ ਵੀ ਆਹ ਸਾਰੇ ਦੇ ਸਾਰੇ ਪੱਥਰਾਂ ਮੈਂ ਹੱਥ ਲਾ ਸਕਦਾ। ਇਹ ਮੱਠੇ ਮੱਠੇ ਮੈਂ ਇੱਥੇ ਲਾਉਣਾ, ਪਹਿਲਾਂ ਮੈਂ ਇਹ ਸਾਰੇ ਐਕਸਪੈਰੀਮੈਂਟ ਕਰ ਚੁੱਕਿਆ ਵੈਸੇ ਤਾਂ। ਇਹ ਮੰਨ ਲਾ ਵੀ ਇੰਨਾ ਨਹੀਂ ਅੱਗ ਸਾੜਦੀ ਨਹੀਂ ਗੀ, ਪਰ ਇਹ ਲਗਾਤਾਰ ਨਿਕਲਦੀ ਰਹਿੰਦੀ ਹੈ। ਅੰਦਰ ਆ ਜਿਹੜਾ ਇਹ ਤਾਂ 600 ਸਾਲ ਪੁਰਾਣਾ, ਪਰ ਇਹ ਅੱਗ ਆ ਇਹ ਸਦੀਆਂ ਪੁਰਾਣੀ ਆ, ਲਗਭਗ 2000 ਸਾਲ ਤੋਂ ਵੀ ਪੁਰਾਣੀ ਆ। ਜੇ ਅਜ਼ਰਬਾਈਜਾਨ ਦੇ ਵਿੱਚ ਦੁਨੀਆ ਦੀ ਸਭ ਤੋਂ ਤੇਜ਼ ਹਵਾ ਵਗਦੀ ਆ, ਠੀਕ ਆ, ਤੇ ਜਿੰਨੀ ਮਰਜ਼ੀ ਹਵਾ ਵਗੀ ਜਾਵੇ ਪਰ ਇਹ ਅੱਗ ਨਹੀਂ ਬੁਝਦੀ। ਇਹ ਤੋਂ ਪਹਿਲਾਂ ਜਿਹੜੀ ਅੱਗ ਆ ਜਿਹੜੇ ਉੱਪਰਲੇ ਚਾਰ ਖਾਨੇ ਆ, ਉਹਦੇ 'ਚ ਵੀ ਨਿਕਲਦੀ ਸੀ। ਕੋਈ ਆਏ ਨਹੀਂ ਵੀ ਥੱਲੇ ਕਿਸੇ ਨੇ ਪਰਾਲੀ ਰੱਖਤੀ ਜਾਂ ਛੱਟੀਆਂ ਰੱਖੀਆਂ, ਇਹ ਅੱਗ ਨਿਕਲਦੀ ਰਹਿੰਦੀ ਹੈ। ਇਹਦੇ ਬਾਰੇ ਕੋਈ ਹਜੇ ਪ੍ਰਮਾਣ ਨਹੀਂ ਕਿ ਗੁਰੂ ਨਾਨਕ ਸਾਹਿਬ ਇੱਥੇ ਆਏ ਆ ਜਾਂ ਨਹੀਂ ਆਏ, ਪਰ ਇਹ ਜ਼ਰੂਰ ਹੈ ਕਿਉਂਕਿ ਇੰਡੀਅਨ ਲੋਕ ਬਹੁਤ ਆਉਂਦੇ ਰਹੇ ਆ। ਆਹ ਸਾਰੇ ਦਾ ਸਾਰਾ ਤੇ ਉਹ ਜਿਹੜਾ 19ਵੀਂ ਸਦੀ ਦਾ ਗੈਸ ਲਾਈਨ ਮੰਨ ਲਓ ਆਪਾਂ ਕਹੀਏ, ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ LPG ਦੇ ਵੀ ਸਿਲੰਡਰ ਹੁੰਦੇ ਆ ਹਨਾ, ਆਪਾਂ ਨੂੰ ਤਾਂ ਛੱਟੀਆਂ ਹੀ ਚੱਕੀ ਤੁਰਿਆ ਕੰਮ ਹੁਣ ਤੱਕ। ਕੈਦੀਆਂ ਨੂੰ ਇਹ ਦੋ ਤਰ੍ਹਾਂ ਦੀ ਸਜ਼ਾ ਦਿੰਦੇ ਸੀਗੇ। ਮੰਨ ਲਾ ਵੀ ਅੰਦਰ ਤਾਂ ਕੈਦ ਰੱਖਣਾ ਹੀ ਰੱਖਣਾ ਪਤੰਦਰਾਂ ਨੇ, ਤੇ ਉਹਦੇ 20 ਕਿਲੋ ਭਾਰ ਲਮਕਾ ਦਿੰਦੇ ਸੀਗੇ ਉਹਦੇ ਸਿਰ 'ਚ, ਮੰਨ ਲਾ ਵੀ ਬੰਦਾ ਝੁਕਿਆ ਰਵੇ, ਵੀ ਇੱਕ ਥਾਂ ਵੀ ਖੜਨਾ, ਪਹਿਲਾਂ ਖੜੇ ਵੀ ਰਹਿਣਾ ਤੇ ਉੱਤੇ ਜਿਹੜਾ ਹੈਗਾ ਉਹਨੂੰ ਭਾਰ ਸੁੱਟ ਦਿੰਦੇ ਸੀਗੇ। ਜਦੋਂ ਬੁਝੀ ਸੀ ਕਹਿੰਦੇ ਉਦੋਂ ਇੱਥੇ ਭੁਚਾਲ ਆ ਗਿਆ ਸੀਗਾ, ਮਤਲਬ ਭੁਚਾਲ ਨਹੀਂ, ਮਤਲਬ ਨਹੀਂ ਜੰਗ ਲੱਗ ਗਈ ਸੀ। ਆਹ ਸਾਰੇ ਦਾ ਸਾਰਾ ਜਦੋਂ ਬੰਦਾ ਬੁੰਦਾ ਮਰ ਜਾਂਦਾ ਸੀਗਾ ਉਹਤੇ ਪਾ ਦਿੰਦੇ ਸੀ। ਇੱਥੇ ਨਾ ਨਾਰ ਬਹੁਤ ਹੁੰਦੇ ਰਹੇ ਆ, ਮੈਨੂੰ ਲੱਗਦਾ ਪੂਜਾ ਵੀ ਨਾਰਾਂ ਨਾਲ ਹੀ ਕਰਦੇ ਰਹੇ ਆ। ਇੱਕ ਬੁੜੀ ਦੇ ਦੱਸਣ ਮੁਤਾਬਕ ਆ ਬਾਬਾ ਨਾਰ ਸਿੱਟ ਦਿੰਦਾ ਸੀ ਤੇ ਉਹਦੀ ਜਿਹੜੀ ਸੀਗੀ ਸਵਾਹ ਬਣ ਜਾਂਦੀ ਸੀ, ਤੇ ਫਿਰ ਜਿਵੇਂ ਆਪਣੇ ਧੂਫ ਨਹੀਂ ਲੈ ਕੇ ਜਾਂਦੇ ਹੁੰਦੇ ਘਰਾਂ ਨੂੰ, ਉਵੇਂ ਚੱਲਦਾ ਸੀ ਕੰਮ। ਸੋ ਆਹ ਪਹਿਲਾਂ ਆ ਗਿਆ ਜੰਡ ਜਿਹਾ, ਤੇ ਪਹਿਲਾਂ ਨਾ ਮੈਨੂੰ ਲੱਗਦਾ ਯਾਰ ਗਾਰਾ ਗੂਰਾ ਜਿਹਾ ਹੁਣੇ ਹੀ ਵਰਤਣ ਲੱਗਿਆ, ਪਹਿਲਾਂ ਤਾਂ ਪਤਾ ਨਹੀਂ ਇੱਟ ਤੇ ਇੱਟ ਹੀ ਰੱਖੀ ਬੈਠੇ ਹੁੰਦੇ ਸੀ। ਸੋ ਆਪਾਂ ਦੇ ਕੇ ਇਹਨਾਂ ਨੂੰ ਰਿਪਬਲਿਕ ਆਫ ਅਜ਼ਰਬਾਈਜਾਨ, ਠੀਕ ਆ, ਮਤਲਬ ਹੁਣ ਇੱਥੇ ਵੋਟਾਂ ਪੈਣ ਲੱਗ ਗਈਆਂ, ਪਹਿਲਾਂ ਕਾਮਰੇਡ ਦਾ ਰਾਜ ਸੀ ਤਾਂ ਕਰਕੇ ਉਹਨਾਂ ਦਾ ਨਾਂ ਰੱਖਤਾ ਰਿਪਬਲਿਕ। ਸੋ ਆ ਕੋਈ ਆਤਸ਼ਗਾਹ ਟੈਂਪਲ ਸਟੇਟ ਹੈ, ਹਿਸਟੋਰੀਕਲ ਕੀ ਹੁੰਦਾ ਆਰਕੀਟੈਕਚਰਲ ਜੋ ਵੀ ਆ ਰਿਜ਼ਰਵ ਆ ਦਿੱਤੇ ਨਾਂ ਯਾਰ ਸਿੱਧਾ ਸਾਫ ਹੈ ਜਿੰਦਾ ਬਾਰਗੇ ਤੇ ਬਹੁਤ ਪੁਰਾਣਾ। ਤੇ ਇਹਦੇ ਵਿੱਚ ਜਿਹੜਾ ਹੈਗਾ ਸ਼ੁਰੂ 'ਚ ਪਤਾ ਨਹੀਂ ਕਿਹੜੀ ਭਾਸ਼ਾ 'ਚ ਲਿਖਿਆ ਹੋਇਆ ਹੈ, ਪੂਰੀ ਇੱਟ ਲੱਗੀ ਹੋਈ ਹੈ। ਬੀਬੀ ਡਿੱਕੀ ਜਾਂਦੀ ਹੈ ਜਾਗੇ ਹੁਣ। ਪੰਜਾਬ ਤੋਂ 4000 ਕਿਲੋਮੀਟਰ ਦੂਰ ਤੇ ਵਸਿਆ ਹੋਇਆ ਸ਼ਹਿਰ ਆ ਬਾਕੂ, ਅਜ਼ਰਬਾਈਜਾਨ ਦੇਸ਼ ਦੀ ਰਾਜਧਾਨੀ ਹੈ। ਤੇ ਉਹਦੇ ਵਿੱਚ ਜਿਹੜੇ ਆਤੇਸ਼ਗਾਹ ਇਹ ਮੰਦਰ ਹੈ।
ਇਹ ਮੰਦਿਰ ਲਗਭਗ ਜਿਹੜਾ ਹੈਗਾ 600 ਸਾਲ ਪੁਰਾਣਾ ਤੇ ਇਹ ਹਿੰਦੂ ਭਾਈਚਾਰੇ ਦਾ ਤੇ ਪਰਸ਼ੀਅਨ ਭਾਈਚਾਰੇ ਦਾ ਮੰਦਿਰ ਹੈ, ਪਰ ਇਹਦਾ ਸਿੱਖਾਂ ਨਾਲ ਵੀ ਸੰਬੰਧ ਜੁੜਦਾ, ਕਿਉਂਕਿ ਇਸ ਮੰਦਿਰ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆਪਾਂ ਅੱਗੇ ਮੂਲ ਮੰਤਰ ਦਾ ਉਚਾਰਨ ਕੀਤਾ ਹੋਇਆ ਮਿਲ ਜਾਣਾ। ਉਹ ਕਿੱਥੇ ਆ, ਉਹ ਵੀ ਬਾਰੇ ਗੱਲ ਕਰਾਂਗੇ, ਪਰ ਫਿਲਹਾਲ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੀ ਇਹ ਅੱਗ ਨਿਕਲ ਰਹੀ ਹੈ, ਇਹਦੇ ਥੱਲਿਓਂ ਕੋਈ ਆਏਂ ਨਹੀਂ ਵੀ ਥੱਲੇ ਕਿਸੇ ਨੇ ਪਰਾਲੀ ਰੱਖਤੀ ਜਾਂ ਛਟੀਆਂ ਰੱਖੀਆਂ, ਇਹ ਅੱਗ ਨਿਕਲਦੀ ਰਹਿੰਦੀ ਹੈ। ਤੇ ਇਹ ਅੱਗ ਦਾ ਜਿਹੜਾ ਸੈਂਟਰਲ ਪੁਆਇੰਟ ਆ, ਆਹ ਜਿਹੜਾ ਮੰਦਿਰ ਆ ਤੇ ਜਿਹੜਾ ਜਿੱਥੇ ਹੁਣ ਇਹ ਬੀਬੀ ਫਿਰ ਰਹੀ ਹੈ, ਹਨਾ, ਇੱਥੇ ਇਹ ਜਿਹੜਾ ਹੈਗਾ ਮੇਨ ਨਿਕਲਦੀ ਆ। ਤੇ ਇਹ ਤੋਂ ਪਹਿਲਾਂ ਜਿਹੜੀ ਅੱਗ ਆ, ਜਿਹੜੇ ਉੱਪਰਲੇ ਚਾਰ ਖਾਨੇ ਆ, ਉਹਦੇ 'ਚ ਵੀ ਨਿਕਲਦੀ ਸੀਗੀ। ਅਸਲ ਦੇ ਵਿੱਚ ਇੱਥੇ ਮੁਸਲਮਾਨ ਲੋਕ ਬਹੁਤ ਘੱਟ ਆਉਂਦੇ ਆ, ਅਜ਼ਰੀ ਲੋਕ ਘੱਟ ਆਉਂਦੇ ਆ ਜਿਹੜੇ ਦੇਸ਼ ਦੇ ਆ, ਪਰ ਉਹਨਾਂ ਦਾ ਇਹ ਮੰਨਣਾ ਕਿ ਜੇਕਰ ਇਹ ਅੱਗ ਜਿਹੜੀ ਕਿ ਹੁਣ ਚੱਲ ਰਹੀ ਆ, ਚਾਹੇ ਦੇਖ ਲਓ ਅਜ਼ਰਬਾਈਜਾਨ ਦੇ ਵਿੱਚ ਦੁਨੀਆ ਦੀ ਸਭ ਤੋਂ ਤੇਜ਼ ਹਵਾ ਵਗਦੀ ਹੈ, ਠੀਕ ਆ, ਤੇ ਜਿੰਨੀ ਮਰਜ਼ੀ ਹਵਾ ਵਗੀ ਜਾਵੇ ਪਰ ਇਹ ਅੱਗ ਨਹੀਂ ਬੁਝਦੀ, ਠੀਕ ਆ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿਤੇ ਉੱਧਰ ਨੂੰ, ਕਿਤੇ ਖੱਬੇ ਚਲੀ ਗਈ, ਕਿਤੇ ਸੱਜੇ ਚਲੀ ਗਈ, ਹਨਾ। ਤਾਂ ਇਹ ਇਹਦੇ ਸੈਂਟਰਲ ਪੁਆਇੰਟ ਆ ਜਿਹੜਾ, ਇੱਕ ਤਾਂ ਇਹ ਅੱਗ ਹੈ, ਇੱਕ ਉਹ ਅੱਗ ਆ। ਜੇਕਰ ਇਹ ਅੱਗ ਬੁਝ ਗਈ ਤਾਂ ਇਹਨਾਂ ਦਾ ਮੰਨਣਾ ਕਿ ਇਹਨਾਂ ਦੇ ਦੇਸ਼ ਦੇ ਉੱਤੇ ਸੰਕਟ ਆ ਸਕਦਾ। ਪਹਿਲਾਂ ਇੱਥੇ ਚਾਰ ਜਿਹੜੇ ਆ ਉੱਪਰਲੇ ਖਾਨੇ, ਇਹਨਾਂ ਦੇ ਵਿੱਚ ਵੀ ਅੱਗ ਜਿਹੜੀ ਹੈਗੀ ਆ ਬਲਦੀ ਹੁੰਦੀ ਸੀ, ਪਰ ਉਹ ਜਦੋਂ ਬੁਝੀ ਤਾਂ ਇਹਨਾਂ ਦੇ ਦੇਸ਼ ਨੂੰ ਬਹੁਤ ਭਿਆਨਕ ਜੰਗਾਂ ਦਾ ਸਾਹਮਣਾ ਕਰਨਾ ਪਿਆ ਤੇ ਇੱਕ ਵਾਰ ਇਹ ਦੇਸ਼ ਬਿਲਕੁਲ ਤਬਾਹ ਹੋ ਚੁੱਕਿਆ ਸੀਗਾ ਤੇ ਜਦੋਂ ਦੀ ਉਹ ਅੱਗ ਬੁਝੀ ਹੈ। ਹੁਣ ਆਪਾਂ ਸੈਂਟਰਲ ਵਾਲੀ ਥਾਂ ਤੇ ਪਹੁੰਚੇ ਹਾਂ। ਇਹ ਮੰਦਿਰ ਦੀ ਸੈਂਟਰਲ ਥਾਂ। ਅਸਲ ਦੇ ਵਿੱਚ ਇਹ ਮੰਦਿਰ ਆ ਜਿਹੜਾ, ਇਹ ਤਾਂ 600 ਸਾਲ ਪੁਰਾਣਾ, ਪਰ ਇਹ ਅੱਗ ਆ, ਇਹ ਸਦੀਆਂ ਪੁਰਾਣੀ ਆ, ਲਗਭਗ 2000 ਸਾਲ ਤੋਂ ਵੀ ਪੁਰਾਣੀ ਆ। ਜੇਕਰ ਇਹਨਾਂ ਦੀਆਂ ਮੈਂ ਗੱਲਾਂ ਮੰਨਾਂ, ਜੇ ਜੋ ਲਿਖਿਆ, ਤਾਂ ਇੱਥੇ 20,000 ਸਾਲ ਪਹਿਲਾਂ ਮਨੁੱਖ ਆ ਚੁੱਕਿਆ ਸੀਗਾ, 20,000 ਸਾਲ ਪਹਿਲਾਂ। ਤੁਸੀਂ ਦੇਖ ਲਓ ਵੀ ਅੱਜ ਵੀ ਲੋਕ ਆਪਣੇ ਵਾਲੇ ਢਾਵੇਂ ਨਹੀਂ ਸਿੱਟਣੋਂ ਹਟਦੇ, ਪਤੰਦਰ ਪਤਾ ਨਹੀਂ ਕੀ ਆ। ਹੁਣ ਕਈਆਂ ਨੂੰ ਲੱਗਣਾ ਵੀ ਪਤਾ ਨਹੀਂ ਅੱਗ ਦੇ ਵਿੱਚ ਆਹ ਨਾ ਕੋਈ ਚੀਜ਼ ਆ, ਅਸਲ ਦੇ ਵਿੱਚ ਇਹ ਪੱਥਰ ਆ ਵੀਰੇ, ਠੀਕ ਆ, ਤੇ ਪੱਥਰਾਂ 'ਚੋਂ ਅੱਗ ਨਿਕਲਦੀ ਆ। ਅਸਲ 'ਚ ਅੱਗ ਦੇ ਉੱਤੇ ਪੱਥਰ ਸਿੱਟੇ ਹੋਏ ਵੀ ਥੋੜ੍ਹੀ ਜਿਹੀ ਉਹਦੀ ਸਪੀਡ ਘਟਾਈ ਜਾ ਸਕੇ। ਆਹ ਤੁਸੀਂ ਦੇਖ ਲਓ ਵੀ ਆਹ ਸਾਰੇ ਦੇ ਸਾਰੇ ਪੱਥਰਾਂ ਮੈਂ ਹੱਥ ਲਾ ਸਕਦਾ। ਇਹ ਮੱਠੇ ਮੱਠੇ ਮੈਂ ਇੱਥੇ ਲਾਉਣਾ, ਪਹਿਲਾਂ ਮੈਂ ਇਹ ਸਾਰੇ ਐਕਸਪੈਰੀਮੈਂਟ ਕਰ ਚੁੱਕਿਆ ਵੈਸੇ ਤਾਂ। ਇਹ ਮੰਨ ਲਾ ਵੀ ਇੰਨਾ ਨਹੀਂ ਅੱਗ ਸਾੜਦੀ ਨਹੀਂ ਗੀ, ਪਰ ਇਹ ਲਗਾਤਾਰ ਨਿਕਲਦੀ ਰਹਿੰਦੀ ਹੈ, ਹਨਾ। ਹੁਣ ਦੇਖ ਲਓ ਵੀ ਕਿੰਨੀ ਤੇਜ਼ ਹੈ, ਚੱਲੀ ਜਾਂਦਾ। ਹੁਣ ਆਪਾਂ ਗੁਰੂ ਨਾਨਕ ਸਾਹਿਬ ਵਾਲੇ ਪਾਸੇ ਵੀ ਜਾਵਾਂਗੇ। ਇੱਧਰਲੇ ਪਾਸੇ ਇਹ ਤੀਜਾ ਥਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਦੋ ਜਿਹੜੀਆਂ ਅੱਗ ਆ ਉਹ ਇਹਨਾਂ ਦੇ ਪਿੱਲਰਾਂ ਦੇ ਉੱਤੋਂ ਲੰਘਦੀਆਂ। ਹੁਣ ਆਪਾਂ ਚੱਲਦੇ ਹਾਂ ਅੱਗੇ। ਇੱਧਰਲੇ ਪਾਸੇ ਜਿਵੇਂ ਲੋਕ ਆ ਇੱਥੋਂ ਦੇ, ਜਿਹੜੇ ਹੈਗੇ ਵਿਜ਼ਟਰ ਆਉਂਦੇ ਆ, ਵੈਸੇ ਇੰਡੀਅਨ ਲੋਕ ਬਹੁਤ ਆਉਂਦੇ ਆ, ਜਿਵੇਂ ਹੁਣ ਵੀ ਦੇਖ ਰਹੇ ਹੋਵੋਗੇ, ਖਾਸ ਕਰਕੇ ਜਿਹੜਾ ਇਹ ਮੰਦਿਰ ਨੂੰ ਦੇਖਣ। ਤੇ ਇਹਦੇ ਮੰਦਿਰ ਦਾ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਇਸ ਜਗ੍ਹਾ ਤੇ। ਇਸ ਜਗ੍ਹਾ ਦੇ ਉੱਪਰ ਲਗਭਗ ਜਿਹੜੇ ਵੀ ਕਿਸੇ ਕਾਰਨਰ ਦੇ ਵਿੱਚ ਆਪਾਂ ਜਾਵਾਂਗੇ ਤਾਂ ਉੱਥੇ ਤੁਹਾਨੂੰ ਨਾ ਇਸ ਤਰ੍ਹਾਂ ਦਾ ਕੁਛ ਨਾ ਕੁਛ ਲਿਖਿਆ ਮਿਲਣਾ ਹੈ। ਮੰਨ ਲਓ ਆਪਾਂ ਕਿ ਇਹ ਕਿਸੇ ਭਾਸ਼ਾ ਦੇ ਵਿੱਚ, ਤਾਂ ਆਹ ਬੀਬੀ ਇੱਧਰੋਂ ਨਿਕਲੀ ਆ। ਅਸਲ ਦੇ ਵਿੱਚ ਕੀ ਆ, ਇੱਥੇ ਜੇ ਤੁਸੀਂ ਦੇਖੋ ਤਾਂ ਇਹ ਗੁਰਮੁਖੀ ਦੇ ਵਿੱਚ ਬਿਲਕੁਲ ਲਿਖਿਆ ਹੋਇਆ ਸਾਡਾ ਮੂਲ ਮੰਤਰ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੇ ਉਸ ਤੋਂ ਬਾਅਦ ਮੈਨੂੰ ਸਮਝ ਨਹੀਂ ਆਇਆ ਜਦੋਂ ਸਤਿਗੁਰ ਸਾਚਾ ਤੇ ਥੱਲੇ ਇੱਕ ਇੱਥੇ ਸਿਰਫ ਇੰਨਾ ਕੁ ਮੈਨੂੰ ਲਿਖਿਆ ਬਣ ਧਰਮ ਕੀ ਬਣ ਆਈ, ਹੈ ਨਾ। ਇਹਦਾ ਮੈਂ ਵੈਸੇ ਆਪਦੇ ਸੋਸ਼ਲ ਮੀਡੀਆ ਤੇ, ਫੇਸਬੁੱਕ ਹੈ, ਇੰਸਟਾ ਤੇ, YouTube ਤੇ ਇਹਦੀ ਫੋਟੋ ਖਿੱਚ ਕੇ ਵੀ ਪਾ ਦੇਣੀ ਹੈ। ਤਾਂ ਜੇਕਰ ਕਿਸੇ ਵੀ ਜਿਹੜਾ ਹੈਗਾ ਭਰਾ ਨੂੰ ਪਤਾ ਹੋਵੇ ਜਾਂ ਸਾਡੀ ਭੈਣ ਨੂੰ ਪਤਾ ਹੋਵੇ ਤਾਂ ਉਹਦਾ ਜ਼ਰੂਰ ਦੱਸੋ ਵੀ ਉਤਾਰਾ ਕਰਕੇ ਵੀ ਇਹਦੇ ਕਿਹਨੇ ਕੀ ਲਿਖਿਆ ਹੈ ਨਾ। ਅਸਲ ਦੇ ਵਿੱਚ ਇਹ ਮੰਦਿਰ ਬਣਿਆ, ਅਸਲ ਦੇ ਵਿੱਚ ਇੱਥੇ ਤਾਂ ਮੂਲ ਮੰਤਰ ਦਾ ਉਚਾਰਨ, ਪਰ ਅੰਦਰ ਜਾ ਕੇ ਆਪਾਂ ਜੇ ਦੇਖੀਏ ਤਾਂ ਇਹਦੇ ਅੰਦਰ ਜਿਹੜਾ ਹੈ ਗਣੇਸ਼ ਜੀ ਦੀ ਫੋਟੋ ਰੱਖੀ ਹੋਈ ਆ, ਕਿਉਂਕਿ ਇਹ ਜਿਹੜਾ ਮੰਦਿਰ ਹਿੰਦੂ ਭਾਈਚਾਰੇ ਨਾਲ ਵੀ ਸੰਬੰਧਿਤ ਰਿਹਾ। ਇੱਥੇ ਇਹ ਨਹੀਂ ਗਾ ਕਿ ਇਹਦੇ ਬਾਰੇ ਕੋਈ ਹਜੇ ਪ੍ਰਮਾਣ ਨਹੀਂ ਕਿ ਗੁਰੂ ਨਾਨਕ ਸਾਹਿਬ ਇੱਥੇ ਆਏ ਆ ਜਾਂ ਨਹੀਂ ਆਏ, ਪਰ ਇਹ ਜ਼ਰੂਰ ਹੈ ਕਿਉਂਕਿ ਇੰਡੀਅਨ ਲੋਕ ਬਹੁਤ ਆਉਂਦੇ ਰਹੇ ਆ। ਤੇ ਇੰਡੀਅਨ ਲੋਕ ਆ ਜਿਹੜੇ, ਕਿਉਂਕਿ ਇਹ ਵਪਾਰ ਦਾ ਇੱਕ ਸਾਧਨ ਸੀਗਾ। ਤੇ ਤੁਹਾਨੂੰ ਮੈਂ ਅੱਗੇ ਗੱਲਾਂ ਦਿਖਾਉਣਾ ਇਹ ਚੀਜ਼ ਦੀਆਂ, ਇਹ ਕਿਸ ਤਰ੍ਹਾਂ ਇਹਨੇ ਅੱਗੇ ਜਿਹੜਾ ਹੈਗਾ ਵਪਾਰ ਦੇ ਵਿੱਚ ਇੱਥੇ ਕੀ ਕੀ ਹੁੰਦਾ ਰਿਹਾ। ਫਿਲਹਾਲ ਇਹ ਅੱਗ ਨਿਕਲਣ ਦਾ ਕਾਰਨ ਗੈਸ ਆ ਇਹਦੇ ਥੱਲੇ, ਠੀਕ ਹੈ। ਤੇ ਇੱਥੇ ਆਹ ਜਿਹੜੀਆਂ ਗੈਸ ਪਾਈਪਲਾਈਨ ਆ ਨੂੰ ਉਹਨਾਂ ਰੱਖਿਆ ਓਰੀਜਨਲ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ, ਆਹ ਸਾਰੇ ਦਾ ਸਾਰਾ। ਤੇ ਉਹ ਜਿਹੜਾ 19ਵੀਂ ਸਦੀ ਦਾ ਗੈਸ ਲਾਈਨ ਮੰਨ ਲਓ ਆਪਾਂ ਕਹੀਏ, ਆਪਾਂ ਨੂੰ ਤਾਂ ਹੁਣ ਪਤਾ ਲੱਗਿਆ ਵੀ LPG ਦੇ ਵੀ ਸਿਲੰਡਰ ਹੁੰਦੇ ਆ, ਹਨਾ। ਆਪਾਂ ਨੂੰ ਤਾਂ ਛੱਡਣਾ ਹੀ ਚੱਕੀ ਤੁਰਿਆ ਕੰਮ ਹੁਣ ਤੱਕ। ਪਰ ਹੁਣ ਇੱਥੇ ਮੰਨ ਲਾ ਕਿਉਂਕਿ ਗੈਸ ਤੇਲ ਦੇ ਇਹਨਾਂ ਲੋਕਾਂ ਨੂੰ ਕਾਫੀ ਟਾਈਮ ਪਹਿਲਾਂ ਪਤਾ ਸੀ, ਤਾਂ ਕਰਕੇ ਜਿਹੜਾ ਯੂਰਪ ਉਹ ਵੱਧ ਤਰੱਕੀ ਕਰ ਗਿਆ। ਇੱਧਰ ਚੱਲਦੇ ਹਾਂ, ਆਹ ਦੇਖ ਲਓ ਵੀ ਕਿੱਥੇ ਮਰਜ਼ੀ ਆਪਾਂ ਜਾਈਏ, ਆਹ ਸ਼੍ਰੀ ਰਾਮ ਜੋ ਵੀ ਲਿਖਿਆ ਹੈ ਨਾ, ਇਹਦੇ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਕੀ ਹੈ। ਤਾਂ ਇਹਦੇ 'ਚ ਦਿਖਾਇਆ ਗਿਆ ਵੀ ਆਹ ਇੱਕ ਤਰ੍ਹਾਂ ਦੀ ਅੱਜ ਕੱਲ੍ਹ ਪਾਰਕਿੰਗ ਆ, ਜਿਵੇਂ ਆਪਣੀ ਅੱਜ ਕੱਲ੍ਹ ਪਾਰਕਿੰਗ ਆ, ਘੋੜਿਆਂ ਦੀ ਪਾਰਕਿੰਗ ਆ। ਤੇ ਆਹ ਘੋੜਿਆਂ ਨੂੰ ਬਾਈ ਜਿਹੜਾ ਹੈਗਾ ਚਾਰਾ ਚੂਰਾ ਖਵਾਈ ਜਾਂਦਾ, ਵੈਸੇ ਇਹ ਬਣਾਇਆ ਹੋਈ ਆ। ਤੇ ਆਹ ਪੁਰਾਣਾ ਆਪਾਂ ਗੱਲ ਕਰੀਏ ਘੜਾ। ਤੇ ਇੱਥੇ ਕਿਉਂਕਿ ਵਪਾਰੀ ਸੀਗੇ, ਠੀਕ ਆ, ਵਪਾਰੀ ਵਪਾਰ ਕਰਨ ਆਉਂਦੇ ਸੀ। ਪਹਿਲਾਂ ਬਾਰਟਰ ਸਿਸਟਮ ਸੀਗਾ ਦੁਨੀਆ 'ਤੇ, ਬਾਰਟਰ ਸਿਸਟਮ ਉਦੋਂ ਪੈਸਾ ਨਹੀਂ ਹੁੰਦਾ ਸੀਗਾ ਦੁਨੀਆ ਦੇ ਵਿੱਚ। ਪੈਸਾ ਤਾਂ ਹੁਣ ਤੁਹਾਨੂੰ ਪਤਾ ਅੱਜ ਤੋਂ 50 ਕੁ ਸਾਲ ਪਹਿਲਾਂ ਹੀ ਆਇਆ। ਉਦੋਂ ਕੀ ਹੁੰਦਾ ਸੀ, ਜਿਵੇਂ ਆਪਣੇ ਕੱਦੂਆਂ ਮਗਰ ਹੁਣ ਤਾਂ ਕੁਲਫੀਆਂ ਖਾਂਦੇ ਰਹੇ ਆ ਵੀ ਜਿਹੜਾ ਹੈਗਾ ਵੀ ਕਿਸੇ ਨੇ ਕਣਕ ਵੇਚ ਕੇ ਕੁਲਫੀਆਂ ਲੈ ਲਓ, ਹਨਾ, ਜਾਂ ਕਣਕ ਵੇਚ ਕੇ ਕੱਦੂ ਲੈ ਲਓ, ਉਹੀ ਹਿਸਾਬ ਇਹ ਸੀਗਾ। ਇੱਥੇ ਜਿਹੜਾ ਹੈਗਾ ਕੋਈ ਮਾਸਕੋ ਵਾਲੇ, ਕਿਉਂਕਿ ਰਸ਼ੀਆ ਸੀ ਇੱਕ ਪਾਸੇ, ਦੂਸਰੇ ਪਾਸੇ ਯੂਰਪ ਸੀਗਾ, ਟ੍ਰੇਡ ਹੁੰਦਾ ਸੀ, ਇੱਕ ਚੀਜ਼ ਦੇ ਬਦਲੇ ਦੂਜੀ ਚੀਜ਼ ਦਿੱਤੀ ਜਾਂਦੀ ਸੀਗੀ। ਤਾਂ ਇਹ ਦੋ ਵਪਾਰੀ ਜਿਹੜੇ ਆਪਸ 'ਚ ਗੱਲਾਂ ਕਰਦੇ ਆ, ਤੇ ਇੱਧਰ ਉਹਨਾਂ ਦੇ ਜਿਹੜਾ ਕੋਈ ਸਾਜੋ ਸਮਾਨ ਆ ਉਹ ਰੱਖਿਆ ਹੋਇਆ ਹੈ ਨਾ। ਇਹਨਾਂ ਨੇ ਮਤਲਬ ਉਹ ਸਾਰੀਆਂ ਚੀਜ਼ਾਂ ਦਿਖਾਈਆਂ ਵੀ ਪਹਿਲਾਂ ਇੱਥੇ ਕੀ ਹੁੰਦਾ ਸੀਗਾ। ਤੇ ਹੋ ਸਕਦਾ ਜਿਹੜਾ ਮੂਲ ਮੰਤਰ ਦਾ ਉਚਾਰਨ ਕੀਤਾ ਹੋਵੇ ਕਿਸੇ, ਆਪਾਂ ਗੱਲ ਕਰੀਏ, ਕਿਉਂਕਿ ਜੇ ਮੂਲ ਮੰਤਰ ਦਾ ਉਚਾਰਨ ਕੀਤਾ ਓਬਵੀਅਸਲੀ ਹੈਗੀ ਆ ਉਹ, ਕਿਉਂਕਿ ਗੁਰੂ ਘਰ ਦਾ ਸ਼ਰਧਾਲੂ ਹੋਣੇ ਆ ਜਿਹੜੇ ਵਪਾਰੀ। ਸੋ ਸਿੱਖ ਵਪਾਰੀ ਵੀ ਇਸ ਦਾ ਮਤਲਬ ਇੱਥੋਂ ਜਿਹੜਾ ਹੈਗਾ ਇਸ ਰੂਟ ਤੋਂ ਜਾਂਦੇ ਰਿਹਾ, ਕਿਉਂਕਿ ਇਹ silkroute ਸੀਗਾ। silkroute ਬੀਬੀ ਹੋਈ ਕਰਾਂ ਪਰੇ ਲੈ। ਸੋ silkroute ਦਾ ਇਹ, ਕਿਉਂਕਿ silkroute ਤੁਹਾਨੂੰ ਪਤਾ ਕਿ asia ਤੇ ਆਪਾਂ ਕਹੀਏ ਯੂਰਪ ਨੂੰ ਜੋੜਨ ਵਾਲਾ ਰੂਟ ਸੀਗਾ, ਅਜ਼ਰਬਾਈਜਾਨ ਉਹਦੀ ਮੇਨ ਸਿਟੀ ਸੀਗੀ। ਤੇ ਇਹ ਜਿਹੜਾ ਇੱਕ ਤਰ੍ਹਾਂ ਦੇ ਕੈਦੀ ਸੀਗੇ, ਕੈਦੀਆਂ ਨੂੰ ਇਹ ਦੋ ਤਰ੍ਹਾਂ ਦੀ ਸਜ਼ਾ ਦਿੰਦੇ ਸੀਗੇ।
ਮੰਨ ਲਾ ਵੀ ਅੰਦਰ ਤਾਂ ਕੈਦ ਰੱਖਣਾ ਹੀ ਰੱਖਣਾ ਪਤੰਦਰਾਂ ਨੇ, ਤੇ ਉਹਦੇ 20 ਕਿਲੋ ਭਾਰ ਲਮਕਾ ਦਿੰਦੇ ਸੀਗੇ ਉਹਦੇ ਸਿਰ 'ਚ, ਮੰਨ ਲਾ ਵੀ ਬੰਦਾ ਝੁਕਿਆ ਰਵੇ, ਵੀ ਇੱਕ ਥਾਂ ਵੀ ਖੜਨਾ, ਪਹਿਲਾਂ ਖੜੇ ਵੀ ਰਹਿਣਾ ਤੇ ਉੱਤੇ ਜਿਹੜਾ ਹੈਗਾ ਉਹਨੂੰ ਭਾਰ ਸੁੱਟ ਦਿੰਦੇ ਸੀਗੇ। ਤੇ ਆਹ ਦੂਜਾ ਮੇਰੇ ਕੰਨੀ ਕੀ ਝਾਕਦਾ, ਹੁਣ ਤੈਨੂੰ ਤਾਂ ਬੰਨੀ ਬੈਠਿਆ, ਕੋਈ ਨਹੀਂ ਬਾਈ। ਤਾਂ ਮਤਲਬ ਇਹ ਦੱਸਿਆ ਵੀ ਉਹ ਟਾਈਮਾਂ ਦੇ ਵਿੱਚ ਕਿਵੇਂ ਸੀਗਾ। ਤੇ ਆਹ ਇਹਨਾਂ ਨੂੰ ਜਿਹੜੇ ਉਹ ਟਾਈਮਾਂ ਦੇ ਵਿੱਚ ਮਿੱਟੀ ਦੇ ਭਾਂਡੇ, ਹਾਂ, ਜਿਹੜੇ ਖਾਂਦੇ ਖੁੰਦੇ ਰਹੇ ਆ, ਉਹ ਸਾਰਾ system.
Here is also we can see firewall and ventilation system.
ਆ ਸੋ ਮੈਂ ਦੱਸਦਾ, ਤੇ ਆਹ ਜਿਹੜਾ ਹੈਗਾ ਇਹ ਪੁਰਾਣਾ ਮੰਦਿਰ ਆ, ਕਿਉਂਕਿ ਇਹ ਨਾ ਥੋੜਾ ਰੈਨੋਵੇਟ ਵੀ ਕੀਤਾ ਦੁਬਾਰਾ, ਆ ਚੀਜ਼ਾਂ ਲਾਈਆਂ ਵੀ ਆ ਇਹਨਾਂ ਨੇ ਮੰਨ ਲਓ ਹੁਣੇ।
In the left side you can see
ਤੇ ਆਹ ਜਿਹੜਾ ਆਪਾਂ ਦੇਖੀਏ ਇੱਥੋਂ ਵੀ ਅੱਗ ਨਿਕਲ ਰਹੀ ਹੈ, ਇਹ ਮੰਨ ਲਾ ਲਗਾਤਾਰ। ਤੇ ਉਸ ਨੂੰ ਦੱਸਿਆ ਜੀ ਆਹ ਜਿਹੜੇ ਚਾਰ ਪਿੱਲਰ ਇਹਨਾਂ 'ਚ ਵੀ ਅੱਗ ਨਿਕਲਦੀ, ਹੁਣ ਵੀ ਕਦੇ ਨਿਕਲਦੀ, ਪਰ ਹੁਣ ਬੁੱਝ ਚੁੱਕੀ ਹੈ। ਜਦੋਂ ਬੁਝੀ ਸੀ ਕਹਿੰਦੇ ਉਦੋਂ ਇੱਥੇ ਭੁਚਾਲ ਆ ਗਿਆ ਸੀਗਾ, ਮਤਲਬ ਭੁਚਾਲ ਨਹੀਂ, ਮਤਲਬ ਨਹੀਂ ਜੰਗ ਲੱਗ ਗਈ ਸੀ। ਆਹ ਸਾਰੇ ਦਾ ਸਾਰਾ ਜਦੋਂ ਬੰਦਾ ਮੁੰਦਾ ਮਰ ਜਾਂਦਾ ਸੀਗਾ ਉਹਦੇ ਪਾ ਦਿੰਦੇ ਸੀ। ਤੇ ਆਹ ਗੈਸ ਸਟੋਰ ਕਰਨ ਵਾਸਤੇ ਅਸਲ ਦੇ ਵਿੱਚ ਕੀ ਸੀ, ਸਾਰਾ ਮੰਦਿਰ ਆ ਜਿਹੜਾ ਉਹ 'ਚ ਵੈਂਟੀਲੇਸ਼ਨ ਵੀ ਬਣਾਈ ਆ ਤੇ ਗੈਸ ਪਾਈਪਾਂ ਵੀ ਬਣਾਈਆਂ। ਜੇਕਰ ਬੀਬੀ ਬਾਹਰ ਆਵੇ ਤਾਂ ਮੈਂ ਜਾਵਾਂ ਅੰਦਰ, ਜਾਵਾਂ ਫਿਰ ਅੰਦਰ। ਸੋ ਇੱਥੇ ਇਹਨਾਂ ਨੇ ਸਾਰਾ ਕੁਝ ਇੰਗਲਿਸ਼ 'ਚ ਜੋ ਮੈਂ ਤੁਹਾਨੂੰ ਦੱਸਿਆ ਯਾਰ, ਸਾਰਾ ਕੁਝ ਪੜ੍ਹ ਕੇ ਦੱਸਿਆ, ਮੈਨੂੰ ਕਿਹੜਾ ਬਾਬਾ ਬਾਹਲਾ ਪਤਾ ਸੀਗਾ। ਤੇ ਇਹ ਕਿਉਂਕਿ ਹਿੰਦੂ ਧਰਮ ਦਾ ਮੰਦਿਰ ਸੀਗਾ, ਠੀਕ ਹੈ। ਤੇ ਆਹ ਭਗਵਾਨ ਸ਼ਿਵ, ਗਣੇਸ਼ ਦੀ ਤੇ ਭਗਵਾਨ ਸ਼ਿਵ ਦੀ ਜਿਹੜੀ ਆਪਾਂ ਕਹਿੰਦੇ ਮੂਰਤੀਆਂ ਉੱਥੇ ਰੱਖੀਆਂ ਹੋਈਆਂ, ਇਹ ਸਾਰਾ ਸਾਰਾ ਦੱਸਦੇ ਆ। ਅਸਲ ਦੇ ਵਿੱਚ ਇੱਥੇ ਯਾਰ ਨਾ ਵਿਚਾਰੇ ਬੰਦਿਆਂ ਦੇ ਕੁੱਟ ਬਹੁਤ ਪਈ ਆ ਇੱਕ ਦੇ, ਉਹ ਸੀਗਾ ਪਰਸ਼ੀਅਨ ਲੋਕ। ਆਹ ਤੁਹਾਨੂੰ ਦੱਸਦਾ ਮੈਂ, ਜਿਹੜਾ ਇਹ ਸਾਰਾ ਗੈਸ ਸਟੋਰ ਕਰਨ ਦਾ ਤਰੀਕਾ ਸੀਗਾ। ਆਹ ਜਿਹੜੀਆਂ ਲਾਈਨਾਂ ਲੂਣਾ ਪੱਟੀਆਂ ਹੋਈਆਂ, ਇੱਥੇ ਗੈਸ ਰੱਖਦੇ ਸੀਗੇ, ਠੀਕ ਹੈ। ਆਹ ਸਾਰੇ ਦਾ ਸਾਰਾ। ਤੇ ਇੱਥੇ ਦੇਖ ਲਾ ਰੋਟੀਆਂ ਦਾ ਕੰਮ ਕੀ ਸੀਗਾ ਆਪਣੇ, ਹੁਣ ਡਰਮ ਤਾਂ ਹੁਣ ਆਇਆ, ਲੋਕ ਪਹਿਲਾਂ ਸਿਉਣਾ ਵੀ, ਕਿਉਂਕਿ ਜਦੋਂ ਨਾ ਪਹਿਲਾਂ ਕੋਠੀਆਂ ਕੋਠੀਆਂ ਪਾਉਣ ਲੱਗੇ ਲੋਕ, ਦਰਵਾਜ਼ੇ ਢਾਉਣ ਲੱਗੇ, ਕਹਿੰਦੇ ਹੁੰਦੇ ਸੀ ਵੀ ਸ਼ਾਇਦ ਨਾ ਥੱਲਿਓਂ ਕਿਸੇ ਸੋਨਾ ਨਿਕਲਿਆ ਹੋਊਗਾ, ਕਿਉਂਕਿ ਉਦੋਂ ਬੈਂਕਾਂ ਨਹੀਂ ਹੁੰਦੀਆਂ ਸੀ, ਸਾਰਾ ਕੁਝ ਧਰਤੀ 'ਚ ਦੱਬਿਆ ਹੁੰਦਾ ਸੀ। ਫਿਲਹਾਲ ਤੁਸੀਂ ਆਹ ਚੀਜ਼ ਜਿਹੜੀ ਦੇਖ ਰਹੇ ਹੋ, ਇੱਥੇ ਫੂਡ ਦੱਬਦੇ ਸੀਗੇ, ਵੀ ਮੰਨ ਲਓ ਉੱਤੇ ਫੂਡ ਰੱਖਤਾ, ਠੀਕ ਆ, ਢੱਕਤਾ, ਜਦੋਂ ਆ ਕੇ ਖਾ ਲਿਆ, ਇਦਾਂ ਚੱਲਦਾ ਸੀ। ਲਓ ਵੀ ਹੁਣ ਇੱਧਰ ਮੰਨ ਲਾ ਯਾਰ ਇਹ ਸਾਰੀ ਜਿੰਨੀ ਲਿਪੀ ਲਿਖੀ ਹੋਈ ਹੈ, ਠੀਕ ਹੈ, ਆਹ ਤੁਸੀਂ ਦੇਖ ਸਕਦੇ ਹੋ, ਸ਼ਾਇਦ ਇਹ ਅਰਬੀ ਦੇ ਵਰਡ ਆ ਜਾਂ ਫਾਰਸੀ ਦੇ ਹੋ ਸਕਦੇ ਜਾਂ ਉਰਦੂ ਦੇ ਹੋ ਸਕਦੇ ਹਨ, ਕਿਉਂਕਿ ਤਿੰਨੇ ਲਗਭਗ ਲਿਪੀ ਸੇਮ ਜਿਹੇ ਚੋਂ ਨਿਕਲਦੇ ਆ। ਤੇ ਉੱਪਰ ਸਾਰਾ ਸੰਸਕ੍ਰਿਤ ਹੈ, ਸ਼੍ਰੀ ਗਣੇਸ਼ਾਇ ਨਮः ਜੋ ਵੀ ਹੈ ਨਾ। ਤੇ ਆਹ ਬਾਬਾ ਇਹ ਕਹਿੰਦੇ ਵੀ ਇੱਥੇ ਨਾ ਨਾਰ ਬਹੁਤ ਹੁੰਦੇ ਰਹੇ ਆ, ਮੈਨੂੰ ਲੱਗਦਾ ਪੂਜਾ ਵੀ ਨਾਰਾਂ ਨਾਲ ਹੀ ਕਰਦੇ ਰਹੇ ਆ। ਇੱਕ ਬੁੜੀ ਦੇ ਦੱਸਣ ਮੁਤਾਬਕ ਆ ਬਾਬਾ ਨਾਰ ਸਿੱਟ ਦਿੰਦਾ ਸੀ ਤੇ ਉਹਦੀ ਜਿਹੜੀ ਹੈਗੀ ਆ ਸਵਾਹ ਬਣ ਜਾਂਦੀ ਸੀ, ਤੇ ਫਿਰ ਜਿਵੇਂ ਆਪਣੇ ਧੂਫ ਨਹੀਂ ਲੈ ਕੇ ਜਾਂਦੇ ਹੁੰਦੇ ਘਰਾਂ ਨੂੰ, ਉਵੇਂ ਚੱਲਦਾ ਸੀ ਕੰਮ। ਤਾਂ ਇੱਧਰ ਜੇ ਆਪਾਂ ਹੁਣ ਪਹੁੰਚਦੇ ਹਾਂ ਆਹ ਵਾਲੇ ਪਾਸੇ, ਤੇ ਇੱਥੇ ਦੱਸਿਆ ਵਿਆ ਇਹ ਪਾਰਸ਼ੀਅਨ ਲੋਕਾਂ ਬਾਰੇ ਸਾਰਾ ਕੁਝ ਦੱਸਿਆ ਪਿਆ ਵੀ ਪਾਰਸ਼ੀਅਨ ਕਿਉਂ ਸੀ। ਪਾਰਸ਼ੀਅਨ ਜਿਹੜੇ ਹੁਣ ਮੁੰਬਈ ਦੇ ਵਿੱਚ ਰਹਿੰਦੇ ਆ, ਯੂਕੇ 'ਚ ਰਹਿੰਦੇ ਆ, ਯੂਐਸ 'ਚ ਰਹਿੰਦੇ ਆ, ਇਹ ਉਹਨਾਂ ਦਾ ਬਾਬਾ ਸੀ ਸਾਰਿਆਂ ਨਾਲੋਂ ਪਹਿਲਾਂ ਵਾਲਾ, ਠੀਕ ਆ। ਤੇ ਇਹ ਮੰਨਿਆ ਜਾਂਦਾ ਇਹਦਾ ਜਨਮ ਆ ਜਿਹੜਾ ਇਹ ਅਜ਼ਰਬਾਈਜਾਨ ਦੇ ਵਿੱਚ ਹੋਇਆ, ਠੀਕ ਆ। ਅਸਲ ਦੇ ਵਿੱਚ ਇਹ ਲੋਕ ਹੁਣ ਸਾਡੇ ਹਿੰਦੂ ਭਾਈਚਾਰੇ ਦੇ ਲੋਕ ਅੱਗ ਦੀ ਪੂਜਾ ਕਰਦੇ ਆ, ਅੱਗ ਨੂੰ ਦੇਵਤਾ ਮੰਨਦੇ ਆ, ਤਾਂ ਕਰਕੇ ਉਹਨਾਂ ਨੇ ਇੱਥੇ ਜਦੋਂ ਵਪਾਰ ਕਰਨ ਆਏ ਉਹਨਾਂ ਨੇ ਇੱਥੇ ਮੰਦਿਰ ਬਣਾ ਲਿਆ, ਠੀਕ ਆ। ਤੇ ਇਹ ਲੋਕ ਵੀ ਜਿਹੜਾ ਆਪਾਂ ਗੱਲ ਕਰੀਏ ਆਹਾ ਸਾਰਾ ਕੁਝ ਦੱਸਿਆ ਜਾਂਦਾ ਕੀ ਕੀ ਚੀਜ਼ਾਂ, ਤੇ ਆ ਪਾਰਸੀਆਂ ਲੋਕਾਂ ਦਾ ਪਹਿਰਾਵਾ ਸੀਗਾ, ਠੀਕ ਹੈ। ਤੇ ਆਪਾਂ ਗੱਲ ਕਰੀਏ ਵੀ ਉਹ ਕੀ ਕੀ ਪਹਿਨਦੇ ਸੀਗਾ ਮੂੰਹ ਤੇ ਲਾਉਣ ਵਾਲਾ। ਅਸਲ ਦੇ ਵਿੱਚ ਕੋਟ ਪੈਂਟ ਮੈਨੂੰ ਲੱਗਦਾ ਪਰਸ਼ੀਅਨ ਲੋਕਾਂ ਨੇ ਚਲਾਇਆ ਦੁਨੀਆ ਤੇ, ਕਿਉਂਕਿ ਨਾ ਇਹ ਅੱਗ ਤੋਂ ਬਚਾਉਣ ਵਾਸਤੇ ਸੀਗਾ, ਕਿਉਂਕਿ ਚਾਦਰੇ ਚੂਦਰੇ ਨੂੰ ਤਾਂ ਅੱਗ ਫੜ ਲੈਂਦੇ ਹੋਣਾ। ਕੋਟ ਪੈਂਟ ਦਾ ਕੰਮ ਚੱਲਿਆ ਹੀ ਉੱਥੇ, ਜਿਵੇਂ ਜੀਨ ਹੈ ਉਹ ਚੱਲੀ ਆ। ਉਹ ਤੋਂ ਆਪਾਂ ਗੱਲ ਕਰੀਏ ਜੀਨ ਜਿਹੜੀ ਹੈਗੀ ਦੁਨੀਆ ਤੇ ਪੈਣ ਲੱਗੀ ਆ ਜਦੋਂ ਲੋਕ ਕੰਮ ਕਰਨ ਲੱਗੇ ਮਿੱਲਾਂ ਦੇ ਵਿੱਚ, ਹਨਾ। ਤੇ ਅੱਜ ਕੱਲ੍ਹ ਤਾਂ ਵੈਸੇ ਪਾਉਣ ਲੱਗੇ। ਆਹ ਜਿਹੜੀ ਚੀਜ਼ ਆ ਨਾ, ਦੇਖ ਲਓ, ਪੰਜਾਬ ਇੰਨਾ ਉਪਜਾਊ ਕਿਉਂਕਿ ਸਾਡੇ ਕੋਲੇ ਪਾਣੀ ਹੈ, ਇਹਨਾਂ ਕੋਲੇ ਗੈਸ ਸੀਗੀ, ਤਾਂ ਕਰਕੇ ਅੱਗ ਉੱਗ ਤਾਂ ਨਿਕਲੇ, ਪਾਣੀ ਦਾ ਬਹੁਤ ਔਖਾ ਸੀ, ਤੇ ਖੂਹ ਪੱਟਿਆ ਇਹਨਾਂ ਨੇ ਆਹਾ, ਠੀਕ ਆ। ਇਹ ਪਾਣੀ ਦਾ ਸੋਰਸ ਰਿਹਾ ਪਹਿਲਾਂ, ਪਰ ਅੱਜ ਕੱਲ੍ਹ ਇਹਦੇ 'ਚ ਤੇਲ ਹੈ। ਤੇ ਜੇ ਆਪਾਂ, ਮੈਂ ਕਹਣਾ, ਸਾਡੇ ਪਿੰਡ ਵਾਲਾ ਖੂਹ ਤੇ ਆਹ ਤੇਲ ਵਾਲਾ ਖੂਹ ਵਟਾ ਲਗੇ ਤਾਂ ਨਜ਼ਾਰੇ ਆ ਜਾਣ, ਹਨਾ। ਤਾਂ ਆਹ ਆਪਾਂ ਗੱਲ ਕਰੀਏ, ਸਾਰੇ ਸਾਰੇ ਕੁੰਡੇ ਆ ਪੁਰਾਣੇ, ਇਹ ਬਿਲਕੁਲ ਟ੍ਰੈਡੀਸ਼ਨਲ। ਜਿੰਦਾ ਦੇਖ ਯਾਰ, ਜਿੰਦਾ ਕਿੱਡਾ ਘੈਂਟ ਲੱਗਦਾ ਸੀਗਾ ਨਾ ਆਹ। ਵੈਸੇ ਇਹ ਤਾਂ ਹੁਣ ਵਾਲਾ ਲੱਗਦਾ। ਆਹ ਕੁੰਡੇ ਬਿਲਕੁਲ ਆਪਣਾ ਵਾਲਾ ਸਿਸਟਮ ਹੈ, ਤੇ ਬਸ ਇਹਨਾਂ ਦਾ ਨਾ ਲੌਕ ਲਾਉਣ ਦਾ ਸਿਸਟਮ ਆਪਣੇ ਸਿੱਧੀਆਂ ਹੁੰਦੀਆਂ ਹਨਾ ਗਰਿੱਲਾਂ ਦੀਆਂ, ਤੇ ਇਹਨਾਂ ਨੇ ਟੇਢਾ ਜਿਹਾ ਕਰਕੇ ਲਾਇਆ ਹੋਇਆ। ਆਹ ਸਾਰਾ ਸਾਰਾ ਸਿਸਟਮ ਹੈ। ਤੇ ਆਪਾਂ ਚੱਲਦੇ ਹਾਂ ਅੱਗੇ, ਤੇ ਫਿਲਹਾਲ ਇਹਦੇ 'ਚ ਵੀ ਦੱਸਿਆ ਉਹਨਾਂ ਨੇ ਵੀ ਇੱਥੇ ਕੀ ਕੀ ਹੈ। ਮਤਲਬ ਆਹ ਪੁਰਾਣਾ ਆਰਕੀਟੈਕਚਰ ਹੈ ਸਾਰੇ ਦਾ ਸਾਰਾ। ਆਹ ਜਿਹੜੇ ਟਾਵਰ ਆ ਹਜੇ ਵੀ ਬਾਕੂ ਦੇ ਨਵੇਂ ਸ਼ਹਿਰ 'ਚ ਮੌਜੂਦ ਹੈ, ਇੱਥੇ ਮੈਂ ਤੁਹਾਨੂੰ ਜਾ ਕੇ ਦਿਖਾਊਂਗਾ। ਫਿਲਹਾਲ ਆਹ ਜਿਹੜੀ ਸਾਰੀ ਚੀਜ਼ ਹੈ ਇਦਾਂ ਦੀ ਹੁੰਦੀ ਹੈ।